ਸਾਡਾ ਦੇਸ਼ ਪੰਦਰਾਂ ਅਗਸਤ ਔਰ ਛੱਬੀ ਜਨਵਰੀ ਬੜੇ ਧੂਮ-ਧਾਮ ਨਾਲ ਮਨਾਉਂਦਾ ਹੈ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ ਔਰ ਛੱਬੀ ਜਨਵਰੀ ਨੂੰ ਜਿਹੜਾ ਸੰਵਿਧਾਨ ਆ ਸਾਡਾ, ਉਹ ਲਾਗੂ ਕੀਤਾ ਗਿਆ ਸੀ। ਤਾਂ ਇਹ ਮਨਾਉਣ ਦਾ ਫੇਰ ਫਾਇਦਾ ਹੈ ਜੇ ਆਪਾਂ ਅਪਡੇਟ ਹੋਈਏ। ਅਸੀਂ ਅਪਡੇਟ ਤਾਂ ਹੋ ਹੀ ਨਹੀਂ ਰਹੇ। ਇੱਕ ਸਿਰਫ ਝੰਡੇ ਲਹਿਰਾਏ ਜਾਂਦੇ ਆ ਤੇ ਲੋਕਾਂ ਨੂੰ ਜਿਹੜਾ ਗਰਾਊਂਡਾਂ ਦੇ ਵਿੱਚ ਸੱਦ ਕੇ ਵਾਹ ਵਾਹ ਕਰਾਈ ਜਾਂਦੀ ਹੈ, ਤਾੜੀਆਂ ਮਰਾਈਆਂ ਜਾਂਦੀਆਂ। ਅਪਡੇਟ ਉਹ ਦੇਸ਼ ਹੁੰਦਾ ਹੈ ਜਿਹੜਾ ਅੱਗੇ ਆਪਣੇ ਦੇਸ਼ ਲਈ ਕੰਮ ਕਰੇ, ਲੀਡਰ ਕੰਮ ਕਰਨ ਔਰ ਜਿਹੜੀਆਂ ਕੁਰੀਤੀਆਂ ਉਹਨਾਂ ਨੂੰ ਉਹਨਾਂ ਦਾ ਸਫਾਇਆ ਕਰਨ। ਹੁਣ ਮੇਨ ਜਿਹੜੀਆਂ ਪੰਜ ਚੀਜ਼ਾਂ ਉਹ ਸਾਡੇ ਦੇਸ਼ ਨੂੰ ਪੰਜਾਹ ਸਾਲ ਪਿੱਛੇ ਲੈ ਗਈਆਂ। ਦੇਖੋ, ਮੈਂ ਨਾ ਗਲਤ ਹੋਵਾਂ ਤਾਂ ਤੁਸੀਂ ਜ਼ਰੂਰ ਦੱਸਣਾ, ਜੇ ਮੈਂ ਗਲਤ ਹੋਇਆ ਤਾਂ ਵੀ ਦੱਸਣਾ, ਇਸ ਮਾਧਿਅਮ ਰਾਹੀਂ ਬੇਨਤੀ ਕਰਦਾ। ਨੰਬਰ ਇੱਕ, ਜਿਹੜੇ ਕਿਸਾਨ ਜਥੇਬੰਦੀਆਂ, ਇਹ ਇਹਨਾਂ ਨੇ ਕਰੀਬ ਪੱਚੀ ਸਾਲ ਜਿਹੜਾ ਸਾਡਾ ਦੇਸ਼ ਹੈ ਉਹਨੂੰ ਪਿੱਛੇ ਵੱਲ ਧੱਕਤਾ ਕੱਲਿਆਂ ਨੇ। ਜਿੰਨੇ ਪ੍ਰੋਜੈਕਟ ਆਉਂਦੇ ਆ, ਉਹ ਰੈਲੀਆਂ ਕਰਕੇ, ਝੰਡੇ ਲਹਿਰਾ ਕੇ ਬੰਦ ਕਰ ਦਿੰਦੇ ਆ। ਉਥੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਣਾ ਹੈ, ਅੱਗੇ ਢੋ ਢਵਾਈ ਰਾਹੀਂ ਸਾਡਾ ਜਿਹੜਾ ਸਮਾਨ ਹੈ ਇੱਧਰੋਂ ਜਾਣਾ, ਉੱਧਰੋਂ ਆਉਣਾ, ਤਾਂ ਇੱਕ ਰੁਜ਼ਗਾਰ ਦਾ ਸਾਧਨ ਪੈਦਾ ਹੁੰਦਾ ਹੈ। ਤਾਂ ਇਹਨਾਂ ਨੇ ਜਿਹੜਾ ਹੈਗਾ ਸਭ ਤੋਂ ਵੱਧ ਜਿਹੜਾ ਨੁਕਸਾਨ ਜਥੇਬੰਦੀਆਂ ਨੇ ਕੀਤਾ। ਅੱਜ ਤੱਕ ਕੋਈ ਭਲੇ ਵਾਲਾ ਕੰਮ ਨਾ ਹੋਇਆ, ਨਾ ਕੀਤਾ, ਨਾ ਕਰਨਾ। ਜੇ ਕੋਈ ਹੋਇਆ ਤਾਂ ਦੱਸ ਦਿਓ ਵੀ ਆਹ ਰੋਕ ਕੇ ਭਾਈ ਅਸੀਂ ਆਹ ਕਰਤਾ। ਦੂਸਰਾ, ਜਿਹੜੇ ਵੀਜ਼ਾ ਏਜੰਟ ਹੈ, ਉਹਨਾਂ ਨੇ ਨੌਜਵਾਨੀ ਨੂੰ ਬਰਬਾਦ ਕਰਤਾ। ਗਲਤ ਜਗ੍ਹਾ ਗਲਤ ਵੀਜ਼ੇ ਲਵਾ ਕੇ ਗਲਤ ਜਗ੍ਹਾ ਤੇ ਭੇਜਣਾ, ਉਹਨਾਂ ਨੂੰ ਟੂਰਿਸਟ ਵੀਜ਼ੇ ਲਵਾਉਣੇ ਵਰਕ ਪਰਮਿਟ ਕਹਿ ਕੇ, ਫਿਰ ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ ਕਿ ਤੈਨੂੰ ਇਟਲੀ ਰਾਹੀਂ ਅਮਰੀਕਾ, ਕੈਨੇਡਾ ਭੇਜਾਂਗੇ ਜਾਂ ਦੁਬਈ ਰਾਹੀਂ ਤੈਨੂੰ ਇਟਲੀ ਭੇਜਾਂਗੇ। ਇਸ ਤਰ੍ਹਾਂ ਦੇ ਜਿਹੜੇ ਗੱਲਾਂ ਬਾਤਾਂ ਕਰਕੇ ਉਹਨਾਂ ਤੋਂ ਪੈਸੇ ਬਟੋਰੇ ਜਾਂਦੇ ਆ ਤੇ ਬਾਅਦ ਚ ਏਜੰਟ ਰਫੂ ਚੱਕਰ ਹੋ ਜਾਂਦਾ। ਅੱਜ ਤੱਕ ਸਾਡੀ ਸਰਕਾਰ ਨੇ ਇਹਨਾਂ ਤੇ ਕੋਈ ਸਕੰਜਾ ਨਹੀਂ ਕੱਸਿਆ ਤੇ ਕਿੰਨੇ ਲੋਕਾਂ ਦੇ ਘਰ ਬਰਬਾਦ ਹੋ ਗਏ, ਕਿੰਨੇ ਸਾਡੇ ਜਿਹੜੇ ਨੌਜਵਾਨ ਖੁਦਕੁਸ਼ੀਆਂ ਕਰ ਗਏ, ਕੁਝ ਦੋ ਨੰਬਰ 'ਚ ਜਿਹੜੇ ਬਾਹਰ ਬੈਠੇ ਆ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ ਵਿਚਾਰੇ, ਉਹਨਾਂ ਦਾ ਮਾਂ ਪਿਓ ਤੜਫ ਰਿਹਾ, ਹੋਰ ਪੈਸੇ ਲੱਗ ਰਿਹਾ ਵੀ ਸਾਡਾ ਜੀ ਬੱਚਾ ਛੁਡਾ ਲਿਓ। ਰੋਜ਼ ਗੱਡੀ ਕਰਾਉਂਦੇ ਆ, ਕਿਸੇ ਮੰਤਰੀ ਕੋਲ ਜਾਂਦੇ ਆ, ਕਿਸੇ ਐਮਪੀ ਕੋਲ ਜਾਂਦੇ ਆ। ਤੇ ਤੀਜਾ, ਜਿਹੜੇ ਜੋਤਸ਼ੀ, ਜੋਤਸ਼ੀ ਆ ਜਿਹੜੇ ਹੱਥ ਵੇਖਦੇ ਆ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਆ। ਨੂੰਹ ਨੂੰ ਸੱਸ ਨਾਲ ਲੜਾਇਆ ਜਾਂਦਾ, ਪਿਓ ਨੂੰ ਪੁੱਤ ਨਾਲ ਲੜਾਇਆ ਜਾਂਦਾ, ਪਤੀ ਪਤਨੀ ਨੂੰ ਲੜਾਇਆ ਜਾਂਦਾ। ਇਹਨਾਂ ਦੇ ਆਪ ਦੇ ਘਰੇ ਕਲੇਸ਼ ਹੈ, ਪੱਲੇ ਧੇਲੇ ਕੁਛ ਨਹੀਂ। ਇੱਕ ਇੱਥੇ ਜੋਤਸ਼ੀ ਜੋਸ਼ੀ ਜੋਸ਼ਪੁਣਾ ਕਰਦਾ ਸੀ, ਉਹਦੇ ਆ ਕੇ ਗੋਲੀਆਂ ਚੱਲ ਗਈਆਂ ਗੁਆਂਢ ਦੇ ਵਿੱਚ ਤੇ ਉਹ ਆਪ ਭੱਜ ਗਏ ਛੱਡ ਕੇ ਜੰਤਰੀਆਂ ਜੁੰਤਰੀਆਂ ਸਾਰਾ ਕੁਝ। ਇਹਦਾ ਮਤਲਬ ਉਹਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਆ ਕੇ ਲੜਾਈ ਹੋਊਗੀ ਜਾਂ ਆਹ ਕੁਝ ਹੋਊਗਾ। ਲੋਕਾਂ ਦਾ ਭਵਿੱਖ ਦੱਸਦੇ ਆ। ਫਿਰ ਇਹ ਸਾਡੇ ਜਿਹੜੇ ਐਡ ਐਡ ਲਾਉਂਦੇ ਆ ਟੀਵੀ ਵਾਲੇ, ਉਹਨਾਂ ਤੋਂ ਪੈਸੇ ਲੈਂਦੇ ਆ। ਉਹ ਕਿਹਤੋਂ ਲੈਂਦੇ ਆ? ਉਹ ਸਾਡੇ ਲੋਕਾਂ ਤੋਂ ਲੈਂਦੇ ਆ। ਇਸ ਕਰਕੇ ਜਿਹੜਾ ਹੈਗਾ ਨਾ ਜੋਤਸ਼ੀ ਕੋਲੇ ਅੱਜ ਪੱਲੇ ਧੇਲੇ ਕੁਛ ਨਾ ਕੱਲ੍ਹ ਹੈ। ਜਿਹੜੇ ਬੰਦੇ ਨੂੰ ਆਪਦੀ ਰੇਖਾ ਦਾ ਨਹੀਂ ਪਤਾ, ਆਪਦੇ ਘਰ ਬਾਰੇ ਨਹੀਂ ਪਤਾ, ਜਿੰਨੇ ਜੋਤਸ਼ੀ ਹੈ, ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ, ਜੇ ਤੁਹਾਡੇ ਗੁਆਂਢ ਵਿੱਚ ਜੋਤਸ਼ੀ ਰਹਿੰਦਾ ਜਾਂ ਕਿਸੇ ਦਾ ਰਿਸ਼ਤੇਦਾਰ ਜੋਤਸ਼ੀ ਹੈ ਤਾਂ ਜ਼ਰੂਰ ਦੱਸਣਾ। ਜਿੰਨੇ ਜੋਤਸ਼ੀ ਹੈ ਸਾਰਿਆਂ ਦੇ ਘਰੇ ਆਪਦੇ ਕਲੇਸ਼ ਹੈ ਤੇ ਦੂਜਿਆਂ ਦਾ ਇਹ ਭਵਿੱਖ ਸਵਾਰਦੇ। ਜੇ ਮੈਂ ਗਲਤ ਹੋਵਾਂ ਤਾਂ ਜ਼ਰੂਰ ਦੱਸਣਾ, ਜੇ ਸਹੀ ਹੈ ਤਾਂ ਵੀ ਤੁਸੀਂ ਕਮੈਂਟਾਂ ਰਾਹੀਂ ਦੱਸਣਾ। ਚੌਥਾ, ਜਿਹੜੇ ਸਾਡੇ ਕਥਾਵਾਚਕ, ਆਪਾਂ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਾਂ ਮੰਦਿਰ ਜਾਂਦੇ ਹਾਂ, ਮਸਜਿਦ ਜਾਂਦੇ ਹਾਂ, ਕਿਤੇ ਵੀ ਜਾਂਦੇ ਆ, ਉੱਥੇ ਕਥਾ ਕਰਦੇ ਆ, ਰੂਹਾਨੀ ਕਥਾ ਕੋਈ ਨਹੀਂ ਕਰਦਾ। ਇੱਧਰੋਂ ਇੱਧਰਲੀ ਫੜ ਲਈ, ਇੱਧਰਲੀ ਇੱਧਰਲੀ ਪੂਛ ਮਰੋੜਤੀ, ਜਬਲੀਆਂ ਮਾਰਦੇ ਆ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਆਪ ਦੀਆਂ ਧਾਰਨਾ ਲਾ ਕੇ ਬਾਜੇ ਤੇ। ਤੇ ਉਦੋਂ ਬਾਅਦ ਉਹਨਾਂ ਨੂੰ ਕਹਿੰਦੇ ਮਗਰ ਗਾਓ। ਜਿਹੜੇ ਕੋਈ ਮੇਰੇ ਵਰਗੇ ਅਨਪੜ੍ਹ ਹੁੰਦਾ, ਉਹਨਾਂ ਨੂੰ ਐਂ ਲੱਗਦਾ ਵੀ ਗੁਰਬਾਣੀ ਦਾ ਜਿਹੜਾ ਹੈਗਾ ਕੀਰਤਨ ਕਰ ਰਹੇ ਆ ਜਾਂ ਗੀਤਾ ਦਾ ਕੀਰਤਨ ਕਰ ਰਹੇ ਆ, ਜਦੋਂ ਨਹੀਂ ਜਿਹੜੇ ਨੇ ਪਤਾ ਪੜ੍ਹਿਆ ਹੁੰਦਾ ਤਾਂ ਇਹਨਾਂ ਦੀਆਂ ਆਪ ਦੀਆਂ ਧਾਰਨਾ ਬਣਾਈਆਂ ਹੁੰਦੀਆਂ। ਤੜਕੇ ਰਗੜ ਕੇ ਸੁੱਖਾ ਜਾਂ ਖਾ ਕੇ ਗੋਲੀਆਂ ਜਾਂ ਡੋਡੇ ਪੀਸਿਆ ਵਿੱਚ ਪਾ ਕੇ ਬਦਾਮ ਦੋ ਚਮਚੇ ਖਾ ਕੇ ਤੇ ਲੋਕਾਂ ਨੂੰ ਮਗਰ ਲਾ ਕੇ ਵੀ ਧਾਰਨਾ ਤੇ ਬੋਲੋ ਜੀ। ਸਭ ਤੋਂ ਵੱਧ ਜਿਹੜੇ ਹੈਗੇ ਆ ਕਥਾਵਾਚਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਜਿਹੜੇ ਆਪਣੇ ਆਪ ਨੂੰ ਗਿਆਨੀ ਕਹਾਉਂਦੇ ਹੈਗੇ। ਤੇ ਅੰਤ ਇਹਦਾ ਦੇਖ ਲਓ, ਇਹ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਇਹਨਾਂ ਦਾ ਅੰਤ ਇਹ ਹੁੰਦਾ ਹੈ ਕੀੜੇ ਪੈ ਕੇ ਮਰਦੇ ਆ। ਫਿਰ ਭਾਈ ਤੁਸੀਂ ਜਦੋਂ ਲੋਕਾਂ ਦਾ ਜੀਵਨ ਸਵਾਰਦੇ ਹੋ ਤੇ ਤੁਸੀਂ ਆਪ ਦਾ ਕਿਉਂ ਨਹੀਂ ਸਵਾਰਦੇ? ਅੰਤ ਤੇ ਇਹ ਦੁਰਦਸ਼ਾ ਨਾਲ ਔਰ ਜਾਂ ਸਰੀਰਕ ਤੌਰ ਤੇ ਕੀੜੇ ਪੈ ਕੇ ਮਰਦੇ ਆ। ਤੇ ਲੋਕਾਂ ਦਾ ਜਿਹੜਾ ਇਹ ਲੋਕਾਂ ਨੂੰ ਕਥਾ ਸੁਣਾ ਕੇ ਕਹਿੰਦੇ ਸਰਵਣ ਕਰੋ ਬਾਣੀ, ਸਰਵਣ ਕਰੋ, ਆਹ ਕਰੋ, ਸਿਰਫ ਝੂਠ ਦੀ ਪੰਡ ਲੋਕਾਂ ਦੇ ਵਿੱਚ ਅੰਧ ਵਿਸ਼ਵਾਸ ਫੈਲਾ ਕੇ ਗੁੰਮਰਾਹ ਕਰ ਰਿਹਾ। ਕੋਈ ਗੁਰਦੁਆਰੇ ਦੇ ਵਿੱਚ ਅਰਦਾਸਾਂ ਕਰ ਰਿਹਾ ਕਿ ਤੇਰਾ ਮੁੰਡਾ ਬਾਹਰ ਜਾਊਗਾ, ਉਹ ਵੀਜ਼ੇ ਵਾਲਾ ਗੁਰਦੁਆਰਾ ਬਣਾ ਲਿਆ। ਕਿਤੇ ਤੇਈਏ ਤਾਪ ਦਾ ਧੌਲਾ ਪਾਉਂਦੇ ਆ, ਕਿਤੇ ਇਹ ਤੋਤੇ ਰੱਖੇ ਵੇ ਆ ਵੀ ਇੱਥੇ ਬੰਦੇ ਬੋਲਦੇ ਆ ਜੀ, ਜਵਾਕ ਗੂੰਗੇ ਬੋਲਦੇ ਆ। ਦੱਸੋ ਭਾਈ, ਕਿਤੇ ਕੁਛ ਹੈਗਾ, ਕਿਤੇ ਕੁਛ ਹੈ। ਗੁਰਦੁਆਰਿਆਂ ਨੂੰ ਇੱਕ ਆੜ ਬਣਾਇਆ ਹੋਇਆ, ਮੰਦਿਰਾਂ ਨੂੰ ਇੱਕ ਆੜ ਬਣਾਇਆ ਹੋਇਆ।
ਧਰਮ ਦੇ ਨਾਂ ਤੇ ਉੱਥੇ ਠੱਗੀਆਂ ਮਾਰਦੇ ਆ। ਇਸ ਤਰ੍ਹਾਂ ਕੀ ਹੋਊਗਾ? ਕਦੇ ਕਿਸੇ ਗੁਰੂ ਨੇ ਇੱਕ ਤੋਂ ਲੈ ਕੇ ਦਸਵੇਂ ਪਾਤਸ਼ਾਹ ਸਾਹਿਬ ਆ, ਗਿਆਰ੍ਹਵੀਂ ਜੋਤ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਆਪਾਂ ਆਪਦੇ ਧਰਮ ਦੀ ਗੱਲ ਕਰਦੇ ਹਾਂ, ਦੂਜੇ ਦੀ ਨਹੀਂ। ਪੰਜ ਸਾਹਿਬਾਨਾਂ, ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ, ਪੰਜਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ ਦੀ, ਤੀਹ ਭਗਤਾਂ ਭੱਟਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਚੌਦਾਂ ਸੌ ਤੀਹ ਪੰਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ। ਕਿਤੇ ਵੀ ਇੱਕ ਪੰਨੇ ਦੇ ਇੱਕ ਪੰਕਤੀ, ਇੱਕ ਪੰਨੇ ਤੇ ਕਿਸੇ ਵੀ ਪੰਕਤੀ 'ਚ ਲਿਖਿਆ ਹੋਵੇ ਵੀ ਆਹ ਧੌਲਾ ਪਾਏ ਤੋਂ ਆਹ ਕੁਛ ਹੁੰਦਾ। ਗੁਰਬਾਣੀ ਇੱਕ ਜਨਾਰਥਵਾਦੀ ਹੈ, ਸੱਚ ਦਾ ਪ੍ਰਤੀਕ ਹੈ, ਜੀਵਨ ਜਿਉਣ ਦੀ ਜਾਂਚ ਸਿਖਾਉਂਦੀ ਹੈ, ਨਾ ਕਿ ਤੁਹਾਡੇ ਵੀਜ਼ੇ ਲਵਾਉਂਦੀ ਹੈ ਤੇ ਨਾ ਕਿ ਤੁਹਾਡੇ ਤਈਏ ਤਾਪ ਨੂੰ ਹਟਾਉਂਦੀ ਹੈ। ਜਦੋਂ ਇੱਕ ਸਾਂਝੀ ਅਰਦਾਸ ਕਰਦੇ ਹਾਂ ਆਪਾਂ, ਉਹ ਮੰਨੀ ਜਾਂਦੀ ਹੈ। ਉਹ ਇਹ ਹੁੰਦੀ ਹੈ ਸਰਬੱਤ ਦੇ ਭਲੇ ਦੀ ਅਰਦਾਸ, ਵੀ ਸਭ ਦਾ ਭਲਾ ਹੋਵੇ। ਉਸ ਅਰਦਾਸ ਦੇ ਵਿੱਚ ਚਾਹੇ ਕਿੱਡਾ ਮਾੜਾ ਬੰਦਾ ਖੜਾ, ਚਾਹੇ ਪਾਪੀ ਬੰਦਾ ਖੜਾ, ਉੱਥੇ ਇਹ ਕਿਹਾ ਜਾਂਦਾ ਵੀ ਅਕਾਲ ਪੁਰਖ ਸਭ ਦਾ ਭਲਾ ਕਰੀ। ਇਹ ਇਹਨਾਂ ਨੇ ਜਿਹੜਾ ਹੈਗਾ ਸਭ ਤੋਂ ਵੱਡਾ ਪੰਜਾਬ ਦੇ ਵਿੱਚ ਖਾਸ ਕਰਕੇ ਗੰਦ ਪਾਇਆ ਹੋਇਆ। ਮਹਿੰਗੀਆਂ ਗੱਡੀਆਂ, ਵੱਡੇ ਵਧੀਆ ਚੋਲੇ, ਗੀਜਾਂ 'ਚ ਕਾਜੂ ਬਦਾਮ, ਤੇ ਇਹ ਲੋਕਾਂ ਨੂੰ ਕਹਿੰਦੇ ਆ ਤੁਸੀਂ ਭਜਨ ਕਰੋ, ਪਾਠ ਕਰੋ, ਜੂਠੇ ਭਾਂਡੇ ਮਾਂਜੋ ਇਹਨਾਂ ਦੇ, ਸਾਫ਼ ਕਰੋ। ਕਦੇ ਇਹਨਾਂ ਨੂੰ ਆਪ ਨੂੰ ਝਾੜੂ ਮਾਰਦਿਆਂ ਦੇਖਿਆ? ਕਦੇ ਇਹਨਾਂ ਨੂੰ ਆਪ ਪਾਠ ਕਰਦਿਆਂ ਦੇਖਿਆ? ਮਾਲਾ ਫੇਰੀ ਨਹੀਂ ਪਤਾ ਗਾਲਾਂ ਕੱਢੀ ਜਾਂਦੇ ਹੁਣ, ਕੀ ਪਤਾ ਕੀ ਕਰਦੇ ਆ। ਇਹ ਵੀਹ ਵੀਹ ਕੇਸ ਚੱਲਦੇ ਇਹਨਾਂ ਤੇ, ਮੁਕੱਦਮੇ ਚੱਲਦੇ ਆ, ਜ਼ਮੀਨਾਂ ਦੱਬ ਲੀਆਂ, ਘੋੜੇ ਖੋਹ ਲਏ ਕਿਸੇ ਦੇ, ਉਹ ਖੋਹ ਲਿਆ। ਜਿੰਨੇ ਕਥਾਵਾਚਕ ਸਭ ਇਹ ਅੰਧ ਵਿਸ਼ਵਾਸ ਪੈਦਾ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ। ਕਿਰਤ ਦਾ ਹੋਕਾ ਦੇਣ ਵਾਲਾ ਬਾਬਾ ਨਾਨਕ ਸੀ, ਜਿਹਨੇ ਸੱਤਰ ਸਾਲ ਦੀ ਉਮਰ ਦੇ ਵਿੱਚ ਵੀ ਖੇਤੀ ਕੀਤੀ ਸੀ। ਪੰਜਵਾਂ, ਝੂਠਾ ਮੀਡੀਆ, ਜਿਹੜਾ ਦੇਸ਼ ਦਾ ਝੂਠਾ ਮੀਡੀਆ ਆਪਦੀ ਟੀਆਰਪੀ ਵਧਾਉਣ ਵਾਸਤੇ ਕਿਤੇ ਕਿਤੇ ਜਾ ਵੜਦੇ ਧਾਰਮਿਕ ਸਥਾਨਾਂ ਤੇ ਲਾ ਕੇ ਕੈਮਰੇ। ਅਸਲ ਵਿੱਚ ਸਭ ਤੋਂ ਵੱਡਾ ਗੰਦ ਆ ਜਿਹੜਾ ਮੀਡੀਆ ਨੇ ਪਾਇਆ ਹੋਇਆ ਆਪਦੀ ਟੀਆਰਪੀ ਵਧਾਉਣ ਵਾਸਤੇ। ਲੋਕ ਇਹ ਨਹੀਂ ਦੇਖਦੇ ਕਿ ਇਹਨੂੰ ਵਿਊ ਆਉਂਦੇ ਆ, ਵਿਊ ਕਿ ਵੀਡੀਓ ਚੱਲਣ ਨਾਲ ਇਹਨੂੰ ਪੈਸੇ ਮਿਲਣਗੇ। ਉਹ ਜਾ ਕੇ ਉੱਥੇ ਸਕਰੀਨ ਫਿੱਟ ਕਰਕੇ ਵਿਖਾਈ ਜਾਂਦਾ ਜੀ ਅੱਜ ਉਹਨੇ ਆਹ ਕਰਿਆ ਜੀ, ਅੱਜ ਇਹਨੇ ਆਹ ਕਰਿਆ ਜੀ, ਅੱਜ ਉੱਥੇ ਆਹ ਨਿਕਲਿਆ ਜੀ, ਅੱਜ ਇੱਥੇ ਸੱਪ ਨਿਕਲਿਆ ਜੀ, ਅੱਜ ਇੱਥੇ ਦੁੱਧ ਪਿਆਇਆ ਜੀ, ਇੱਥੇ ਆਹ ਗੁਰੂ ਸਾਹਿਬ ਖੜੇ ਸੀ, ਇੱਥੇ ਉਹ ਖੜੇ ਸੀ। ਉਹਨਾਂ ਨੇ ਗੁਰੂ ਸਾਹਿਬਾਨਾਂ ਨੇ ਜਿਹੜੇ ਜਿਹੜੇ ਜੋ ਦੇਵਤੇ ਹੈ ਜਾਂ ਗੁਰੂ ਸਾਹਿਬਾਨ ਹੈ, ਉਹਨਾਂ ਨੇ ਜਿੱਥੇ ਜਿੱਥੇ ਰਿਹਾ ਉਹਨਾਂ ਨੂੰ ਵਰ ਦਿੱਤੇ ਹੈ।
ਜੋ ਉਸ ਸਮੇਂ ਤੇ ਜਿਨ੍ਹਾਂ ਲੋਕਾਂ ਨੇ ਉਹਨਾਂ ਦੀ ਸੇਵਾ ਕੀਤੀ ਸੀ ਔਰ ਉਸ ਪਿੰਡ ਨੂੰ ਵਰ ਦਿੱਤਾ ਹੈ। ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੈ ਸਾਰੇ ਪਿੰਡ ਵਾਸਤੇ ਤੇ ਗੁਰਦੁਆਰਾ ਸਾਹਿਬ ਬਣੇ ਹੋਏ ਆ, ਮੰਦਿਰ, ਮਸੀਤਾਂ ਜੋ ਵੀ ਬਣੇ ਹੋਏ ਆ, ਜੋ ਜੋ ਆਪਦੇ ਧਰਮ ਵਾਸਤੇ ਚੰਗਾ ਕਰਿਆ ਤੇ ਉਹ ਚੰਗਿਆਈਆਂ ਜਿਹੜੀਆਂ ਉਹਨਾਂ ਦੇ ਨਾਲ ਹੈ। ਜਿਹਨੇ ਬੁਰਾਈਆਂ ਕੀਤੀਆਂ ਔਰੰਗਜ਼ੇਬ ਵਰਗਿਆਂ ਨੇ, ਸੂਬੇ ਸਰਹੰਦ ਵਰਗਿਆਂ ਨੇ, ਉਹ ਤੁਹਾਨੂੰ ਪਤਾ ਹੀ ਹੈ ਉਹਨਾਂ ਦਾ ਨਸਰ ਕੀ ਹੋਇਆ ਤੇ ਹਸਰ ਕੀ ਹੋਇਆ ਉਹਨਾਂ ਦੇ ਨਾਲ। ਇਸ ਕਰਕੇ ਪੰਜ ਜਿਹੜੇ ਸਾਡੇ ਪੰਜ ਚੀਜ਼ਾਂ ਇਹ ਇਹ ਦੇਸ਼ ਨੂੰ, ਪੂਰੇ ਭਾਰਤ ਨੂੰ, ਖਾਸ ਕਰਕੇ ਪੰਜਾਬ ਨੂੰ ਪੰਜਾਹ ਸਾਲ ਪਿੱਛੇ ਲੈ ਗਏ। ਇਹ ਇੱਕ ਬਰਬਾਦੀ ਦਾ ਕਾਰਨ ਬਣਨਗੇ। ਨੌਜਵਾਨ ਖਾਸ ਕਰਕੇ ਜਿਹੜੇ ਸਾਡੇ ਬੱਚੇ, ਉਹਨਾਂ ਨੂੰ ਬੇਨਤੀ ਹੈ ਕਿ ਪਾਠ ਕਰਨਾ ਆਪਦੇ ਘਰੇ ਕਰੋ ਔਰ ਆਪਦਾ ਕੰਮ ਤੇ ਧਿਆਨ ਦਿਓ। ਝੂਠੀਆਂ ਅਫਵਾਹਾਂ, ਝੂਠੀਆਂ ਗੱਲਾਂ ਦੇ ਕਦੇ ਵੀ ਮਗਰ ਨਾ ਲੱਗੋ। ਜੋ ਬੰਦਾ ਇਕਾਗਰਤਾ ਨਾਲ ਕੰਮ ਕਰਦਾ, ਆਪਦੇ ਕਰਮ ਕੰਮ ਵਿੱਚ ਧਿਆਨ ਦਿੰਦਾ, ਉਹਦਾ ਉਹੀ ਕਰਮ ਆ, ਉਹੀ ਉਹਦੀ ਇਮਾਨਦਾਰੀ ਆ, ਉਹੀ ਉਹਦੇ ਨਾਲ ਜਾਣਾ। ਇਹ ਟੁੱਕਟੇਰ ਲੋਕ ਹੈ ਜਿਹੜੇ ਲੋਕਾਂ ਦੇ ਟੁਕੜਿਆਂ ਤੇ ਪਲਣ ਵਾਲੇ ਹੈ ਤੇ ਇਹ ਆਪਦਾ ਘਰ ਚਲਾਉਂਦੇ ਆ। ਇਹ ਪੰਜ ਚੀਜ਼ਾਂ ਨੇ ਸਾਡੇ ਅੱਜ ਅੱਜ ਛੱਬੀ ਜਨਵਰੀ ਹੈ, ਅੱਜ ਝੰਡਾ ਲਹਿਰਾਇਆ ਜਾਣਾ। ਅੱਜ ਦੇ ਦਿਨ ਜਿਹੜਾ ਸਾਡਾ ਸੰਵਿਧਾਨ ਨੂੰ ਲਾਗੂ ਕੀਤਾ ਸੀਗਾ ਤੇ ਇਹ ਜਿਹੜੇ ਲੋਕ ਹੈ, ਜੇ ਇਹਨਾਂ ਤੇ ਸਰਕਾਰ ਇਹੋ ਜਿਹੀਆਂ ਪਾਲਿਸੀਆਂ ਬਣਾ ਕੇ ਇਹਨਾਂ ਚੀਜ਼ਾਂ ਨੂੰ ਠੱਲ ਪਾਈ ਜਾਵੇ ਤਾਂ ਸਾਡਾ ਜਿਹੜਾ ਦੇਸ਼ ਆ ਪੰਜਾਹ ਸਾਲ ਜਿਹੜਾ ਇਹਨਾਂ ਨੇ ਪਿੱਛੇ ਕਰਤਾ, ਉਹ ਅੱਗੇ ਆ ਸਕਦਾ। ਕਿਸਾਨ ਜਥੇਬੰਦੀਆਂ, ਇਹਨਾਂ ਤੇ ਸਰਕਾਰ ਅੱਜ ਛੱਬੀ ਜਨਵਰੀ ਅੱਜ ਤੋਂ ਲਾਗੂ ਕਰੇ, ਗੌਰ ਕਰੇ ਵੀ ਇਹਨਾਂ ਦਾ ਮੋਟਿਵ ਕੀ ਹੈ, ਕੰਮ ਕੀ ਹੈ ਇਹਨਾਂ ਦਾ, ਬਿਨਾਂ ਮਤਲਬ ਤੋਂ ਲੋਕਾਂ ਨੂੰ ਪਰੇਸ਼ਾਨ ਕਰਨਾ। ਦੂਜਾ ਜਿਹੜਾ ਵੀਜ਼ਾ ਏਜੰਟ ਨੇ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਨਹੀਂ ਭੋਲੇ ਭਾਲੇ ਬੰਦਿਆਂ ਨੂੰ ਪਤਾ ਹੁੰਦਾ, ਜਿਉਂ-ਜਿਉਂ ਬੰਦਿਆ ਬੰਦਾ ਵਿੱਦਿਆ ਗ੍ਰਹਿਣ ਕਰਦਾ ਉਹਨੂੰ ਨੌਲੇਜ ਆ ਜਾਂਦੀ ਹੈ। ਤੀਜਾ ਜਿਹੜੇ ਜੋਤਸ਼ੀ ਹੈ, ਉਹਨਾਂ ਨੂੰ ਆਪਦੇ ਭਵਿੱਖ ਦਾ ਨਹੀਂ ਪਤਾ ਵੀ ਤੜਕੇ ਨੂੰ ਕੀ ਹੋ ਜਾਣਾ। ਚੌਥਾ ਕਥਾਵਾਚਕ ਜਿਹੜੇ ਧਰਮ ਦਾ ਹੋਕਾ ਦਿੰਦੇ ਆ ਲੋਕਾਂ ਨੂੰ ਤੇ ਆਪ ਨਹਾਉਣਾ ਨਹੀਂ, ਧੋਣਾ ਨਹੀਂ, ਬਾਣੀ ਨਹੀਂ ਪੜ੍ਹਨੀ। ਤੇ ਪੰਜਵਾਂ ਝੂਠਾ ਮੀਡੀਆ, ਜਿਹਨੂੰ ਆਪਾਂ ਚੌਥਾ ਥੰਮ ਕਹਿੰਦੇ ਆ, ਆਪਦੀ ਟੀਆਰਪੀ ਲੈਣ ਵਾਸਤੇ ਤੇ ਲੋਕਾਂ ਨੂੰ ਗੁੰਮਰਾਹ ਕਰਨਾ, ਝੂਠੀਆਂ ਖਬਰਾਂ ਦੇਣੀਆਂ, ਉਹਨਾਂ ਵਿੱਚ ਅੰਧ ਵਿਸ਼ਵਾਸ ਫੈਲਾਉਣਾ, ਉਹਨਾਂ ਦੀਆਂ ਜਿੰਨੇ ਵੀ ਧਰਮੀ ਬੰਦੇ ਉਹਨਾਂ ਦੀਆਂ ਐਡਾਂ ਲਾਉਣੀਆਂ, ਉਹਨਾਂ ਤੋਂ ਮੋਟੀ ਕਮਾਈ ਕਰਨੀ ਤੇ ਆਪਦੇ ਢਿੱਡ ਭਰਨੇ। ਉਮੀਦ ਕਰਦੇ ਹਾਂ ਸਰਕਾਰ ਇਹਨਾਂ ਚੀਜ਼ਾਂ ਵੱਲ ਗੌਰ ਕਰੂਗੀ। ਇਹ ਝੰਡੇ ਲਹਿਰਾਉਣੇ ਜਾਂ ਆਜ਼ਾਦੀ ਦਿਵਸ ਮਨਾਉਣੇ ਫੇਰ ਫਾਇਦਾ ਹੈ ਜੇ ਆਪਾਂ ਜਾਗਰੂਕ ਹੋਈਏ ਤੇ ਆਉਣ ਵਾਲੀ ਸਾਡੀ ਪਨੀਰੀ ਹੈ, ਪੀੜ੍ਹੀ ਹੈ, ਉਹਨਾਂ ਨੂੰ ਜਾਗਰੂਕ ਕਰੀਏ, ਇਹਨਾਂ ਪੰਜਾਂ ਤੋਂ ਬਚੀਏ। ਜਿਵੇਂ ਗੁਰੂ ਸਾਹਿਬ ਨੇ ਕਿਹਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਚੀਜ਼ਾਂ ਤੋਂ ਬਚਾਇਆ। ਪੰਜ ਆ ਜੋੜ ਲਓ, ਇਹ ਦਸਾਂ ਤੋਂ ਬਚ ਜਾਓ, ਤੁਸੀਂ ਤਰ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।